ਕੀ ਹੋਇਆ?
ਕੁਛ ਨਹੀਂ ਹੋਇਆ।
ਕੁਛ ਤੇ ਹੋਇਆ, ਮੂੰਹ ਕਿਉਂ ਰੋਣ ਵਾਲਾ ਬਣਾਇਆ ਐ? ਐ ਲੱਗਦਾ ਜਿੱਦਾਂ ਰੋਣ ਡਈ ਹੁੰਦੀ ਆ।
ਕੁਛ ਨਹੀਂ ਹੋਇਆ।
ਬੁਸਕਣ ਤੇ ਡਈ ਮੇਰੇ ਲਾਗੇ ਆ ਕੇ, ਅੰਦਰੋਂ ਚੰਗੀ ਭਲੀ ਲੱਗਦਾ ਆਈ ਆ, ਇੱਥੇ ਆ ਕੇ ਰੋਣ ਲੱਗ ਪਈ ਆ।
ਮੌਤ ਵਿਖਣ ਡਈ ਮੈਨੂੰ।
ਕਿਹੜੀ ਗੱਲੋਂ?
ਸਕੂਲ ਜਾਣਾ ਕੱਲ।
ਤੇ ਫੇਰ ਕੀ ਹੋ ਗਿਆ ਸਕੂਲ ਜਾਣਾ ਤੇ ਦੱਸ?
ਮੇਰਾ ਜੀ ਨਹੀਂ ਕਰਨ ਡਿਆ।
ਨਹੀਂ ਤੇ ਹੁਣ ਛੁੱਟੀਆਂ ਇੰਨਾ ਚਿਰ ਪਈਆਂ ਰਹੀਆਂ ਏ, ਤੇ ਹੁਣ ਛੁੱਟੀਆਂ ਬਾਅਦ ਸਕੂਲ ਲੱਗਣੇ ਤੇ ਸਕੂਲ ਤੇ ਜਾਣਾ ਹੀ ਜਾਣਾ।
ਛੁੱਟੀਆਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਈਆਂ ਤੇ ਖੋਲ੍ਹਣਾ ਵੀ ਆਪਣੀ ਮਰਜ਼ੀ ਨਾਲ ਤੇ ਮੈਂ ਆਪਣੀ ਮਰਜ਼ੀ ਨਾਲ ਜਾਣਾ ਵਾ।
ਕੋਈ ਗੱਲ ਨਹੀਂ, ਅਸੀਂ ਵੀ ਏਦਾਂ ਕਰਦੇ, ਸਾਨੂੰ ਆਪ ਰੋਣਾ ਆਉਂਦਾ ਹੁੰਦਾ ਸੀ ਜਦੋਂ ਅਸੀਂ ਸਕੂਲ ਜਾਣਾ ਹੁੰਦਾ ਸੀ। ਅਸੀਂ ਛੁੱਟੀਆਂ 'ਚ ਸਾਨੂੰ ਵੀ ਬੜਾ ਚਾਅ ਹੁੰਦਾ, ਛੁੱਟੀਆਂ ਪਈਆਂ, ਛੁੱਟੀਆਂ ਪਈਆਂ। ਜਦੋਂ ਸਕੂਲ ਜਾਣ ਦਾ ਟਾਈਮ ਹੁੰਦਾ, ਸਾਨੂੰ ਤਾਂ ਮੌਤ ਹੀ ਵਿਖਾਈ ਦੇ ਜਾਂਦੀ ਹੁੰਦੀ, ਪਰ ਫਿਰ ਵੀ ਜਾਣਾ ਪੈਂਦਾ ਹੁੰਦਾ। ਚੱਲ ਤੂੰ ਨਾ ਜਾਈਂ, ਐਤਵਾਰ ਦੇ ਐਤਵਾਰ ਨਾ ਜਾਇਆ ਕਰੀਂ, ਅੱਗੋਂ ਪਿੱਛੇ ਚਲ ਜਾਇਆ ਕਰੀਂ। ਐਤਵਾਰ ਛੁੱਟੀ ਕਰ ਲਿਆ ਕਰੀਂ।
ਉਹ ਤੇ ਵੈਸੇ ਹੀ ਹੁੰਦੀ ਆ। ਬੇਵਕੂਫ ਸਮਝਿਆ ਮੈਨੂੰ?
ਫਿਰ ਕੀ ਵੈਸੇ ਹੁੰਦੀ ਤੇ ਤੂੰ ਆਪਣੇ ਵੱਲੋਂ ਕਰਿਆ ਕਰੀਂ ਨਾ ਵੀ ਮੈਂ ਐਤਵਾਰ ਛੁੱਟੀ ਕਰਨੀ ਆ।
ਆਹ ਕੱਚੇ ਕੇਲੇ ਕੌਣ ਦੇ ਗਿਆ ਹੁਣ?
ਜਾ ਅੱਖਾਂ ਧੋ ਕੇ ਆ, ਗਿੱਡ ਗੁੱਡ ਲਾਹ ਕੇ ਆ।
ਧੋਤੀਆਂ ਹੀ ਆ।
ਤੋਰੀਆਂ ਆ, ਘੀਆ ਤੋਰੀਆਂ, ਤੇਰੇ ਡੈਡੀ ਲੈ ਕੇ ਆਏ ਸੀ। ਇਹਨੇ ਤੈਨੂੰ ਕੱਚੇ ਕੇਲੇ ਵਿਖਣ ਡਏ ਆ? ਤੈਨੂੰ ਤੋਰੀਆਂ 'ਚ ਤੇ ਕੇਲਿਆਂ ਦਾ ਫਰਕ ਵੀ ਨਹੀਂ ਪਤਾ ਲੱਗਦਾ।
ਉਹਨਾਂ ਦੀ ਵੀ ਸਬਜ਼ੀ ਬਣਦੀ ਆ। ਮੈਨੂੰ ਲੱਗਾ ਕੱਚੇ ਕੇਲੇ ਲਿਆਏ ਪਤਾ ਨਹੀਂ ਕੌਣ। ਮੈਂ ਨਹੀਂ ਜਾਣਾ ਸਕੂਲੇ, ਮੈਂ ਕੰਮ ਵੀ ਨਹੀਂ ਕੀਤਾ।
ਤੇ ਕੰਮ ਮੈਂ ਕਰਨਾ ਸੀ ਕਿ ਤੇਰੇ ਪਿਓ ਨੇ ਕਰਨਾ ਸੀ?
ਤੇ ਥੋੜਾ ਥੋੜਾ ਕਰਕੇ ਕਰ ਹੀ ਦਿੰਦੇ, ਤਰਸ ਨਹੀਂ ਆਇਆ ਵੀ ਉਹ ਕੁੜੀ ਵਿਚਾਰੀ ਕੱਲੀ ਇੰਨਾ ਕੰਮ ਕਿੱਦਾਂ ਕਰੂਗੀ?
ਹਾਏ ਹਾਏ, ਸਕੂਲੇ ਵੀ ਅਸੀਂ ਚਲ ਜਾਂਦੇ ਦੋਵੇਂ ਜੀ, ਤੂੰ ਰਹਿਣ ਦੇ।
ਤੁਸੀਂ ਮੇਰੀ ਗੱਲ ਸੁਣੋ, 3 ਦਿਨ ਤੁਸੀਂ, 3 ਦਿਨ ਡੈਡੀ ਜਾਇਆ ਕਰੋ ਤੇ ਸੱਤਵੇਂ ਦਿਨ ਐਤਵਾਰ ਮੈਂ ਚੱਲ ਜਾਇਆ ਕਰੂੰਗੀ।
ਸੱਤਵੇਂ ਦਿਨ ਤੈਨੂੰ ਮੈਂ ਕਿਹਾ ਵੀ ਛੁੱਟੀ ਕਰ ਲਿਆ ਕਰੀਂ ਤੇ ਤੂੰ ਕਿੰਨਾ ਬਾਕੀ ਦਿਨ ਜਾਇਆ ਕਰ। ਤੈਨੂੰ ਮੈਂ ਸੌਖਾ ਰਾਹ ਦੱਸਣ ਤੇ ਡਈ ਆ।
ਰਹਿਣ ਦੇ।
ਜਾ ਰੋ ਨਾ, ਤੂੰ ਨਾਸ਼ਤਾ ਪਾਣੀ ਕਰ ਲੈ, ਕਰ ਲਿਆ ਨਾਸ਼ਤਾ?
ਨਾਸ਼ ਤੇ ਅੱਗੇ ਹੋਇਆ ਪਿਆ ਜ਼ਿੰਦਗੀ ਦਾ।
ਨਾਸ਼ ਨਹੀਂ ਕਿਹਾ ਮੈਂ, ਮੈਂ ਕਿਹਾ ਵੀ ਨਾਸ਼ਤਾ ਪਾਣੀ ਕਰ ਲੈ, ਚਾਹ ਪਾਣੀ ਪੀ ਲੈ।
ਤੇ ਉਹ ਤੇ ਕਹਿੰਦੀ ਆ ਵੀ ਨਾਸ਼ ਤਾਂ ਹੋਇਆ ਹੀ ਪਿਆ ਵਾ, ਨਾਸ਼ਤਾ ਹੋਇਆ ਹੀ ਆ ਜ਼ਿੰਦਗੀ ਦਾ।
ਨਾ ਹੋ ਵੀ ਜ਼ਿੰਦਗੀ ਤੇ ਤਹਿਸ ਨਹਿਸ ਹੋਈ ਪਈ ਆ ਸਕੂਲ ਦੇ ਜਾਣ ਦੇ ਨਾਂ ਤੇ। ਹੋਰ ਮਹੀਨੇ ਦੇ 15 ਦਿਨਾਂ ਦੀਆਂ ਛੁੱਟੀਆਂ ਹੋਰ ਵਧਾ ਦੇਣ ਨਾ ਤੇ ਵੇਖੀ ਲੁੱਡੀਆਂ ਪੈਂਦੀਆਂ।
ਤੇ ਪੈਣੀਆਂ ਹੀ ਆ। ਗਰਮੀ 'ਚ ਕਿਹਦਾ ਜੀ ਕਰਦਾ? ਆਪਦੀ ਰਸੋਈ ਤੱਕ ਰੋਂਦੇ ਕਰਲਾਉਂਦੇ ਆਉਂਦੇ ਜੇ ਮੈਂ ਹਾਏ ਗਰਮੀ ਮੇਰੇ ਕੋਲ ਨਹੀਂ ਤੇ ਜਾਇਆ ਜਾਂਦਾ ਰਸੋਈ 'ਚ। ਆਹੀਂ ਵੇਖੋ ਐਡੀ ਦੂਰ ਕਿੱਦਾਂ 6-6 ਘੰਟੇ ਕੱਢਣੇ ਹੁੰਦੇ ਕਲਾਸਾਂ 'ਚ।
ਤੇ ਫਿਰ ਵੀ ਤਾਂ ਮੈਂ ਜਾਂਦੀ ਆ ਰਸੋਈ 'ਚ। ਕਿਹੜਾ ਕੰਮ ਕਰਦਾ ਜਿਹੜਾ ਮੈਂ ਨਹੀਂ ਕਰਦੀ?
ਤੇ 2 ਘੰਟੇ ਬਾਅਦ ਪੱਖੇ ਥੱਲੇ ਆ ਜਾਂਦੇ ਜੇ। ਐਂ ਤੇ 6 ਘੰਟੇ ਬਹਿਣਾ ਹੁੰਦਾ ਉੱਥੇ।
ਤੇ ਉੱਥੇ ਕਿਹੜਾ ਪੱਖੇ ਨਹੀਂ ਚੱਲਦੇ? ਉੱਥੇ ਵੀ ਪੱਖੇ ਚੱਲਦੇ ਆ।
ਚੱਲਦਾ ਪੁੱਖੂ।
ਚੱਲਦੇ ਆ।
ਉਹ ਚੱਲਦੇ ਇੱਥੇ। ਉੱਥੇ ਤੇ ਬਲਬ ਨਹੀਂ ਚੱਲਦਾ। ਬੱਤੀ ਜਾਂਦੀ ਆ ਤੇ ਮੈਡਮਾਂ ਨਾਲ ਹੀ ਬਹਾਨਾ ਮਾਰ ਕੇ ਚੱਲ ਜਾਂਦੀ ਆ। ਆਉਂਦੀਆਂ ਆ ਇਹਨੂੰ ਨਾ ਆਫਿਸ ਚੋਂ ਹੈੱਡ ਸਰ ਦਾ ਫੋਨ ਆਇਆ ਵਾ, ਨਾਲ ਹੀ ਦਫ਼ਤਰ ਚ ਭੱਜ ਜਾਂਦੀ ਆ। ਜਦੋਂ ਬੱਤੀ ਆ ਜਾਂਦੀ ਨਾਲ ਹੀ ਬਾਬਾ ਬਾਹਰ ਵਾਪਸ ਆ ਜਾਂਦੀ ਆ ਕਲਾਸ 'ਚ। ਬੱਤੀ ਅੱਧਾ ਘੰਟਾ ਗਈ ਰਵੇ ਤੇ ਅੱਧਾ ਘੰਟਾ ਦਫ਼ਤਰ 'ਚ ਬੈਠੀਆਂ ਰਹਿੰਦੀਆਂ। ਅੱਧੇ ਘੰਟੇ ਬਾਅਦ ਜੇ ਬੱਤੀ ਆ ਜਾਏ ਤੇ ਨਾਲ ਹੀ ਵਾਪਸ ਆ ਜਾਂਦੀ ਆ, ਬਹਾਨੇ ਮਾਰ ਕੇ ਆਪ ਦਫ਼ਤਰ 'ਚ ਚਲ ਜਾਂਦੀਆਂ ਏਸੀ ਥੱਲੇ।
ਤੇ ਤੁਹਾਡੇ ਕੀ ਦਿਲ 'ਚ ਵੀ ਤੁਹਾਨੂੰ ਵੀ ਨਾਲ ਹੀ ਲੈ ਜਾਇਆ ਕਰਨ?
ਜ਼ਿਆਦਾ ਲੈ ਜਾਇਆ ਕਰਨ ਤੇ ਜਾਂ ਜਾਇਆ ਨਾ ਕਰਨਾ ਆਪ ਵੀ।
ਉਹਨਾਂ ਆਪਣਾ ਸੋਚਣਾ, ਤੁਹਾਡਾ ਥੋੜੀ ਸੋਚਣਾ।
ਤੂੰ ਮੰਮੀ ਆਪਣੇ ਸੋਚਣ ਦੀ ਆ ਵੀ ਚੱਲ ਮੇਰੀ ਸਿਰਦਰਦੀ ਇੰਨੇ ਦਿਨਾਂ ਦੀ ਹੁੰਦੀ ਆ।
ਵਾਕਈ ਮੈਂ ਤਾਂ ਜਿੱਦਾਂ ਤੁਸੀਂ ਸਕੂਲ ਜਾਓਗੇ, ਮੈਂ ਤਾਂ ਕਿਤੇ ਕਿਤੇ ਵਾਰੇ ਨਿਆਰੇ ਹੋ ਜਾਣ, ਕਿਤੇ ਮੈਂ ਤੇ ਸੁੱਖ ਦਾ ਸਾਹ ਲਊਂਗੀ। ਮੇਰਾ ਤਾਂ ਤੁਸੀਂ ਖੂਨ ਪੀਤਾ ਉਦਾਂ ਦਾ ਜਿੱਦਾਂ ਦਾ ਤੁਹਾਨੂੰ ਛੁੱਟੀਆਂ ਪਈਆਂ ਲੜ ਲੜ ਕੇ।
ਹਾਂ, ਵੇਖੀ ਕਿਤੇ ਡੋਲੇ ਬਣ ਗਏ ਮੇਰੇ।
ਹੋਰ ਤਿੰਨੇ ਜਾਣੇ ਇੱਕੋ ਜਿਹੇ ਹੈਗੇ ਜੇ, ਇੱਕ ਨੂੰ ਚੁੱਪ ਕਰਾਵਾਂ ਦੂਜਾ ਲੜ ਪੈਂਦਾ, ਦੂਜੇ ਨੂੰ ਚੁੱਪ ਕਰਾਵਾਂ ਤੀਜਾ ਲੜ ਪੈਂਦਾ।
ਕਿੰਨੀ ਵਾਰੀ ਕਿਹਾ ਚਾਰ ਚਾਰ ਮਾਰਿਆ ਕਰ ਦੋਵਾਂ ਤੇ ਬਹਿ ਜਾਣ ਮਨ।
ਤੇ ਤੇਰੇ ਉਹਨਾਂ ਦੇ ਮਾਰਿਆ ਕਰਾਂ, ਤੇਰੇ ਨਾ ਮਾਰਿਆ ਕਰਾਂ।
ਤੇ ਮੈਂ ਤਾਂ ਆਪੇ ਉਹਨਾਂ ਨੂੰ ਵੇਖ ਕੇ ਬਹਿ ਜਾ ਕਰਨਾ।
ਤੇ ਫਿਰ ਤੇਰੇ ਮਾਰ ਦਿਆ ਕਰੋ, ਉਹ ਆਪੇ ਬਹਿ ਜਾਇਆ ਕਰਨਗੇ ਦੋਵੇਂ ਜਾਣੇ।
ਤੇ ਕੰਮ ਤੇ ਉਹੀ ਹੋਣਾ ਤੇ ਉਹਨਾਂ ਦੇ ਮਾਰਿਆ ਤੇ ਤੂੰ ਮੰਮੀ ਵੈਸੇ ਉਹਨਾਂ ਦੇ ਸਿਰ ਜ਼ਿਆਦਾ ਲੈਣੀ।
ਮੈਂ ਗੱਲ ਨਿਆਂ ਦੀ ਕਰਦੀ ਆ।
ਕੋਰਟ 'ਚ ਜੱਜ ਨੂੰ ਉਠਾ ਕੇ ਤੁਹਾਨੂੰ ਨਾ ਬਿਠਾਵਾਂ, ਨਿਆਂ ਦੀ ਗੱਲ ਕਰਦੀ ਆ। ਸਕੂਲ ਵਾਲੀ ਹੁੰਦੀ ਨਹੀਂ ਆ ਵੀ ਬੱਚਿਆਂ ਦੇ ਕਿਉਂ ਛੱਡ ਕੇ ਗਰਮੀ 'ਚ ਤਾਂ ਆਪ ਏਸੀ 'ਚ ਜਾਨੀ ਆ, ਜਾਂ ਉੱਥੇ ਬੰਦਾ ਇਨਵਰਟਰ ਜਨਰੇਟਰ ਹੀ ਲਵਾ ਦੇ।
ਉਹਨੇ ਉਹਨਾਂ ਗਾੜੀ ਕਿਸੇ ਦਾ ਜ਼ੋਰ ਆ? ਉਹਨਾਂ ਆਪਣੀ ਮਰਜ਼ੀ ਕਰਨੀ ਆ, ਸਾਡੇ ਕਹਿਣ ਤੇ ਚੱਲਣਾ ਉਹਨਾਂ ਨੇ। ਜੇ ਉਹਨਾਂ ਨੂੰ ਜਾ ਕੇ ਕਹਿ ਵੀ ਦਵਾਂਗੇ ਤੇ ਉਹਨਾਂ ਕਹਿਣਾ ਸਾਨੂੰ ਕੰਮ ਆ।
ਬਲੈਰੋ ਵਾਂਗੂ ਮੇਰੇ ਤੇ ਤਾਂ ਚੜੀ ਜਾਂਦੀ ਤੇ ਉਹਨਾਂ ਤੇ ਨਹੀਂ ਚੜਿਆ ਜਾਂਦਾ, ਜਾ ਕੇ ਗੱਲ ਨਹੀਂ ਹੁੰਦੀ ਉਹਨਾਂ ਕੋਲੋਂ।
ਤੇਰੇ ਤੇ ਜ਼ੋਰ ਮੇਰਾ ਚੱਲ ਜਾਂਦਾ, ਉਹਨਾਂ ਤੇ ਨਹੀਂ ਨਾ ਚੱਲਣਾ।
ਉੱਥੇ ਫੀਸਾਂ ਦੇਈਦੀਆਂ ਵਾ ਤੇ ਗੱਲ ਨਹੀਂ ਕਰਨੀ ਵੀ ਬੰਦਾ ਜਨਰੇਟਰ ਹੀ ਲੈ ਆਵੇ।
ਆ ਲਿਆਉਣੇ ਉਹਨਾਂ ਨੇ ਜਨਰੇਟਰ। ਨਾਲੇ ਮੇਰੀ ਗੱਲ ਸੁਣ ਤੂੰ।
ਜਨਰੇਟਰ ਹੁੰਦਾ।
ਆਹੋ, ਇਨਵਰਟਰ।
ਇਨਵਰਟਰ ਤਾਂ ਆਪਦੇ ਘਰੇ ਲਾਇਆ, ਉੱਥੇ ਇੰਨੇ ਸਕੂਲ ਚ ਇਨਵਰਟਰ ਵਾਲਾ ਖਾਣਾ ਜਨਰੇਟਰ।
ਦੋ ਚਾਰ ਲਵਾ ਲੈਣ।
ਦੋ ਚਾਰ ਲਵਾਉਣ ਨਾਲ ਇੱਕ ਜਨਰੇਟਰ ਨਹੀਂ ਲਿਆ ਜਾਂਦਾ?
ਆਹੋ, ਉਹ ਲੈ ਆਉਣ ਜਨਰੇਟਰ ਹੀ। ਤੇ ਮੇਰੀ ਗੱਲ ਸੁਣ, ਤੂੰ ਕਿਤੇ ਕੱਲੀ ਨੇ ਸਕੂਲ ਜਾਣਾ?
ਜਨਰੇਟਰ।
ਹੈਂ, ਉਹ ਵੀ ਤੇਰੇ ਦੋਵੇਂ ਭੈਣ ਭਰਾ, ਉਹ ਤੇ ਭੱਜ ਭੱਜ ਕੇ ਕਿਤੇ ਸਕੂਲ ਜਾਂਦੇ, ਕਿਤੇ ਚਾਈਂ ਚਾਈਂ ਜਾਂਦੇ ਉਹ ਸਕੂਲ।
ਵੇਖੀ ਆ ਕਿਤੇ।
ਹੋਰ ਉਹ ਜੇ ਸਕੂਲ ਖੁੱਲੇ ਵੀ ਨਹੀਂ ਤੇ ਉਹਨਾਂ ਤਿਆਰੀਆਂ ਕਰ ਵੀ ਲਈਆਂ ਸਕੂਲ ਜਾਣ ਦੀਆਂ ਦੋਵਾਂ ਨੇ।
ਕੰਟੀਨ ਉਹਨਾਂ ਦੇ ਸਕੂਲੇ, ਤਾਂ ਤਿਆਰੀ ਕਰਦੇ ਫਿਰਦੇ। ਉਹ ਕਿੱਡਾ ਐਡੇ ਕਾਲੇ ਵੀ ਪਲਟੀਆਂ ਮਾਰੀ ਜਾਂਦੇ ਆ।
ਤੇ ਹੋਰ ਉਹਨਾਂ ਨੂੰ ਪਤਾ ਕਿੰਨਾ ਚਾਅ ਸਕੂਲੇ ਜਾਣ ਦਾ।
ਉਹਨਾਂ ਨੂੰ ਬਥੇਰੀ ਮੌਤ ਵੇਖਦੀ, ਮੈਨੂੰ ਵੀ ਪੈਂਦੀ। ਮੈਂ ਤਾਂ ਰਸੋਈ ਤੱਕ ਪਾਣੀ ਲੈਣ ਜਾਣਾ ਹੋਵੇ ਤੇ ਮੈਂ ਤਾਂ ਦੋ ਵਾਰੀ ਗਸ਼ ਖਾ ਕੇ ਡਿੱਗ ਜਾਂਦੀ, ਤੇ ਉਹਨਾਂ ਨੂੰ ਵੀ ਪੈਂਦੀ ਗਸ਼। ਆਹੋ।
ਉਹਨਾਂ ਨੂੰ ਨੀ ਪੈਂਦੀ, ਉਹ ਬੜੇ ਸੀਰਤ ਨੂੰ ਤੇ ਜ਼ਿਆਦਾ ਹੀ ਚਾਅ ਨਾ ਸਕੂਲ ਜਾਣ ਦਾ। ਉਹ ਤੇ ਕਹਿੰਦੇ ਕਿਹੜਾ ਵੇਲਾ ਹੋਵੇ ਤੇ ਸਕੂਲ ਖੁੱਲੇ।
ਆਹੋ, ਇਸੇ ਕਰਕੇ ਤਾਂ ਉਹਨੇ ਕੰਮ ਨਹੀਂ ਕੀਤਾ ਸਕੂਲ ਦਾ।
ਸਕੂਲ ਦਾ ਕੰਮ ਸਾਰਾ ਕੀਤਾ ਉਹਨੇ, ਉਹਦੇ ਕਾਪੀਆਂ ਚੈੱਕ ਕਰ।
ਜੇ ਮੈਂ ਕਾਪੀਆਂ ਖੋਲਦੀਆਂ ਨਾ ਤੇ ਉਹ ਕਾਪੀਆਂ ਤੁਸੀਂ ਉਹਦੇ ਸਿਰ ਹੀ ਮਾਰਨੀਆਂ ਫੜ ਕੇ। ਅੱਛਾ, ਸੀਰਤ ਨੇ ਤੇ ਕੀਤਾ, ਮੁੰਡੇ ਨੇ ਕੀਤਾ ਕੰਮ?
ਹਾਂ, ਕੀਤਾ।
ਕੀਤਾ। ਉਹਦੀ ਬੁੱਕ ਚੈੱਕ ਕਰੋ ਜਿਹੜੀ ਉਹਨੂੰ ਮਿਲੀ ਆ। ਚੱਲ ਮੰਮੀ, ਸਕੂਲ ਜਾਣਾ ਫਿਰ ਕੱਲ, ਨੇਲ ਐਕਸਟੈਂਸ਼ਨ ਹੀ ਕਰਵਾ ਦੇ।
ਸਕੂਲ ਜਾਣਾ, ਉੱਥੇ ਮਾਸਟਰ ਦੀ ਨਾ ਸਰ ਦੀ ਬਰਾਤੇ ਨਹੀਂ ਜਾਣਾ।
ਤੇ ਪਤਾ ਹੁੰਦਾ ਕਿ ਵੇਲੇ ਕਿੱਧਰ ਜਾਣਾ ਪੈ ਜਾਂਦਾ, ਕਿ ਪਤਾ ਲੈ ਹੀ ਜਾਵੇ।
ਆਹੋ, ਲੈ ਜਵੇ।
ਵੇਲਾ ਕਰਵਾ ਦੇ, ਸ਼ੇਪ ਸ਼ੂਪ ਬਣਨ ਵਾਲੀ ਨਹੁੰਆਂ ਦੀ।
ਮੈਂ ਤੇ ਆਪ ਨੀ ਕਦੀ ਬਣਾਈ ਵੀ ਐ, ਮੈਂ ਤਾਂ ਨਹੁੰ ਪਾਲਿਸ਼ ਵੀ ਨਹੀਂ ਲਾਈ।
ਤੇ ਤੁਸੀਂ ਤਾਂ ਕੰਧਾਂ ਨਾਲ ਘੜੀਸ ਲੈਂਦੇ ਜੇ।
ਕੀ ਘੜੀਸ ਲੈਣੀ ਨਹੁੰ ਪਾਲਿਸ਼?
ਨਹੁੰ ਜਿੱਥੋਂ ਮਾੜੀ ਜਿਹੀ ਨੁੱਕਰ ਨਿਕਲੀ ਹੋਵੇ। ਕਰਾ ਦੇ ਵੇਲਾ। ਨਾਲ ਮੈਂ ਵਾਲ ਵੀ ਕਟਿੰਗ ਕਰਾਉਣੇ ਆ।
ਆਹੋ।
ਪਰਸੋਂ ਕੱਲ ਸੱਚ ਖੁੱਲਣਾ ਤੇ ਅੱਜ ਕਰਾ ਕੇ ਆਉਣੇ।
ਇੱਕ ਤਾਂ ਤੈਨੂੰ ਇੱਕ ਪਾਸੇ ਤੈਨੂੰ ਮੌਤ ਵੇਖਦੀ ਸਕੂਲ ਜਾਣ ਲੱਗਿਆ, ਦੂਜੇ ਪਾਸੇ ਤੂੰ ਮੈਨੂੰ ਆ ਵੀ ਕਰਾ ਦੇ ਤੇ ਮੈਨੂੰ ਆ ਵੀ ਕਰਾ ਦੇ ਤੇ ਮੈਨੂੰ ਆ ਵੀ ਕਰਾ ਦੇ।
ਫਿਰ ਮੈਡਮਾਂ ਦਾ ਧਿਆਨ ਇੱਧਰ ਜਾਊਗਾ ਨਾ, ਕਾਪੀਆਂ ਵੱਲ ਨਹੀਂ ਜਾਊਗਾ। ਮੈਂ ਕੰਮ ਨਹੀਂ ਕੀਤਾ।
ਤੇ ਕਰ ਲੈਂਦੀ ਹਾਂ ਕੰਮ, ਕਿਹਨੇ ਕਰਨਾ ਸੀ?
ਤੇ ਮੰਮੀ, ਮੇਰੇ ਵੱਲ ਹੈ ਕਿ ਉਹਨਾਂ ਵੱਲ?
ਮੈਂ ਨਿਆਏ ਵੱਲ।
ਮੈਂ ਨਿਆਏ ਵੱਲ। ਕਿੱਡੀ ਜਸਟਿਸ ਚੌਧਰੀ ਬਣਦੀ ਹੈ, ਨਿਆਏ ਵੱਡੇ। ਆਪਦੇ ਘਰ ਦੇ ਨਿਆਏ ਹੋਣ ਨਹੀਂ ਦੇ ਤੇ।
ਮੈਂ ਜਿਹੜੀ ਗੱਲ ਗਲਤ ਹੈ ਉਹ ਗਲਤ ਹੈ, ਜਿਹੜੀ ਸਹੀ ਸਹੀ ਹੈ। ਮੈਂ ਸਹੀ ਗੱਲ ਵੱਲ ਆ। ਸਕੂਲ
ਫਿਰ ਜਦੋਂ ਉਹ ਸ਼ੈਤਾਨੀ ਕਰਦੇ, ਮੇਰੇ ਕਿਉਂ ਮਾਰ ਦਿੰਦੇ?
ਛੁਡਾਉਣ ਵਾਲੇ ਨੂੰ ਵੱਜਦੀਆਂ ਹੁੰਦੀਆਂ।
ਪੜ੍ਹਾਈ ਦਾ ਜ਼ਮਾਨਾ ਹੀ ਨਹੀਂ ਸਿੱਧਾ ਕੋ।
ਤੈਨੂੰ ਤਾਂ ਮੈਂ ਕਹਿੰਦੀ ਹੁੰਦੀ ਵੀ ਨਾ ਵਿੱਚ ਆਈ।
ਉਹ ਹੀ ਆਉਂਦੇ ਨੇ ਮਗਰ।
ਚਲ ਕੋਈ ਗੱਲ ਨਹੀਂ ਆ, ਕੀ ਆਂਦੇ ਹੁੰਦੇ ਆਟੇ ਨਾਲ ਪਲੇਥਣ ਲੱਗ ਹੀ ਜਾਂਦਾ ਹੁੰਦਾ ਵਾ।
ਮੇਰੇ ਜ਼ਿਆਦਾ ਹੀ ਲੱਗਦਾ ਵਾ।
ਹਾਂ।
ਮੈਂ ਸੱਚ ਮੈਂ ਸਵੇਰੇ ਡਿੱਗਣਾ ਸੀ।
ਕਿਉਂ?
ਸਕੂਲ ਜਾਣਾ ਹੈ।
ਲੈ, ਇੱਕ ਦਿਨ ਡਿੱਗ ਜਾਏਂਗੀ ਤੇ ਦੂਜੇ ਦਿਨ ਕੀ ਕਰੇਂਗੀ?
ਤੇ ਹਫਤਾ ਉੱਦਾਂ ਲੰਘ ਜਾਣਾ ਪੱਟੀਆਂ ਕਰਨ ਦੇ। ਨਾਸ਼ਤੇ 'ਚ ਕੀ ਬਣਾਇਆ ਹੁਣ?
ਕੁਛ ਨਹੀਂ ਆ।
ਆ ਕੱਚੇ ਕੇਲੇ ਕਦੋਂ ਬਣਾਉਣੇ ਆ?
ਇਹ ਇਹ ਹੁਣ ਦੁਪਹਿਰੇ ਬਣਾਉਣੇ ਆ।
ਤੋਰੀਆਂ।
ਸਵੇਰੇ ਸਵੇਰੇ ਬਣਾਵਾਂਗੇ।
ਮੰਮੀ, ਮੇਰੇ ਲਈ ਨਾ ਇੱਕ ਗਲਾਸ ਦੁੱਧ ਦਾ ਗਰਮ ਕਰਕੇ, ਪੰਜ ਚਮਚੇ ਹੋਰਲਿਕਸ ਦੇ ਪਾ ਕੇ, ਪੰਜ ਬੋਨਵੀਟਾ ਦੇ ਪਾ ਕੇ ਲੈ ਆਓ।
ਕੁਛ ਹੋਰ ਵੀ ਹੋਵੇ ਤੇ ਉਹ ਵੀ ਦੱਸ ਦੋ।
ਜੁੱਤੀਆਂ ਖਾਣੀਆਂ ਸਵੇਰੇ ਉੱਥੇ ਜਾ ਕੇ, ਮਾੜੀ ਮੋਟੀ ਤਾਕਤ ਤੂਕਤ ਆ ਜੂਗੀ, ਮਾਸਾ ਦੋ ਚਮਚ ਹਲਦੀ ਦੇ ਪਾ ਦਿਓ।
ਤੈਨੂੰ ਡਰਿੱਪਾਂ ਨਾ ਲਵਾ ਲਿਆਵਾਂ?
ਨਹੀਂ, ਉਹਦਾ ਕਿਹੜਾ ਅਸਰ ਕਰਨਾ, ਮੈਡਮ ਨੇ ਉਹਦੇ ਉੱਤੇ ਮਾਰਨਾ ਫਿਰ ਜਿੱਥੇ ਸੂਈ ਲੱਗੀ ਹੋਈ।
ਜੋ ਮਰਜ਼ੀ ਕਰ ਕੋਮਲ, ਸਕੂਲ ਤੇ ਜਾਣਾ ਪੈਣਾ, ਭਾਵੇਂ ਰੋ ਕੇ ਜਾ ਤੇ ਭਾਵੇਂ ਹੱਸ ਕੇ ਜਾ। ਮੈਂ ਤੇ ਆਪ ਨਹੀਂ ਜਾਂਦੀ ਹੁੰਦੀ ਤੇ ਮੇਰੀ ਮਾਂ ਮੈਨੂੰ ਧੂ ਧੂ ਕੇ ਛੱਡ ਕੇ ਆਉਂਦੀ ਹੁੰਦੀ ਸੀ।
ਤੇ ਉਹ ਕੰਮ ਤੁਸੀਂ ਹੁਣ ਸਾਡੇ ਨਾਲ ਕਰਦੇ, ਬਦਲਾ ਲੈਣ ਦੇ, ਪਤਾ ਨਹੀਂ ਖੁਰੇ ਨਾਨੀ ਇਹਨਾਂ ਦੀ ਇਹਨਾਂ 'ਚ ਆ ਗਈ ਹੈ।
ਨਾ, ਉਹ ਵੇਲੇ ਨੂੰ ਮੈਂ ਪਛਤਾਉਂਦੀ ਆ ਵੀ ਵਾਕਈ ਪੜ੍ਹਾਈ ਕਿੰਨੀ ਜ਼ਰੂਰੀ ਹੁੰਦੀ ਸੀ। ਮੇਰੀ ਮੰਮੀ ਭਾਵੇਂ ਸਾਨੂੰ ਧੂ ਧੂ ਕੇ ਛੱਡ ਕੇ ਆਉਂਦੀ ਹੁੰਦੀ ਮੈਨੂੰ। ਮੇਰੀ ਭੈਣ ਵੀ ਪੜ੍ਹ ਲੈਂਦੀ ਹੁੰਦੀ ਸੀ, ਉਹਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਹੁੰਦਾ ਸੀ। ਤੇ ਮੇਰਾ ਭਰਾ ਕੀ ਨਾ ਪੇਪਰ ਕਰ ਕਰਕੇ ਤੇ ਉੱਥੇ ਮੈਡਮਾਂ ਨੂੰ ਨਹੀਂ ਦੇ ਕੇ ਆਉਂਦਾ ਹੁੰਦਾ, ਇੱਧਰ ਉੱਧਰ ਸੁੱਟ ਆਉਂਦਾ ਹੁੰਦਾ ਸੀ। ਤੇ ਮੈਂ ਤੇ ਆਪ, ਮੈਨੂੰ ਨਹੀਂ ਪੜ੍ਹਾਈ ਦਾ ਇੰਨਾ ਸ਼ੌਂਕ ਹੁੰਦਾ। ਮੇਰੀ ਮਾਂ, ਤੇਰੀ ਨਾਨੀ ਮੈਨੂੰ ਧੂ ਧੂ ਕੇ ਛੱਡ ਕੇ ਆਉਂਦੀ, ਫੇਰ ਹੀ ਮੈਂ ਇੱਥੋਂ ਤੱਕ ਪਹੁੰਚ ਗਈ ਮਾੜਾ ਮੋਟਾ, ਨਹੀਂ ਤੇ ਮੇਰਾ ਤੇ ਆਪ ਵੀ ਪੜ੍ਹਾਈ 'ਚ ਸ਼ੌਂਕ ਹੈਗਾ ਸੀ।
ਮਤਲਬ ਇਹ ਖਾਨਦਾਨੀ ਗੁੰਡਾਗਰਦੀ ਅਜੇ ਤੱਕ ਚੱਲਣੀ ਆ।
ਲੈ, ਇਹ ਤੋਂ ਵੀ ਗਾਂਹ ਚੱਲਣੀ ਆ, ਇਹ ਪਰੰਪਰਾ ਹੋ ਗਈ ਆਪਣੀ।
ਆਵੇ ਸਾਨੂੰ ਪਤਾ ਕਿੱਦਾਂ ਦਾ ਮਹਿਸੂਸ ਹੁੰਦਾ, ਆਈ ਨਹੀਂ ਏਦਾਂ ਕਰਨਾ।
ਪਰ ਉਹ ਨਾ ਮੇਰੀ ਭਲਾਈ ਵਾਸਤੇ ਏਦਾਂ ਕਰਦੀ ਸੀ ਤੇ ਮੈਂ ਤੁਹਾਡੀ ਭਲਾਈ ਵਾਸਤੇ ਕਰਦੀ ਆ।
ਤੁਸੀਂ ਪਛਤਾਉਂਦੇ ਜੇ ਨਾ ਹੁਣ?
ਨਾ, ਮੈਂ ਬਿਲਕੁਲ ਨਹੀਂ ਪਛਤਾਉਂਦੀ, ਮੈਂ ਆਪਣੀ ਮਾਂ ਦੀ ਬਦੌਲਤ ਹੀ ਇੱਥੋਂ ਤੱਕ।
ਵੀ ਮੈਂ ਨਹੀਂ ਪੜ੍ਹੀ, ਤੁਸੀਂ ਪਛਤਾਉਂਦੇ ਜੇ ਨਾ?
ਹਾਂ।
ਤੇ ਜਦੋਂ ਸਾਡਾ ਟਾਈਮ ਹੋਇਆ ਵੀ ਪਛਤਾ ਲਾਂਗੇ। ਮੈਂ ਨਹੀਂ ਉਹ ਸਕੂਲ ਜਾਣਾ ਪਰ।
ਪਛਤਾਉਣ ਨਾਲੋਂ ਪੜ੍ਹਨਾ ਚੰਗਾ ਵਾ।
ਪੜ੍ਹਨ ਨਾਲੋਂ ਪਛਤਾਉਣਾ ਚੰਗਾ, 2 ਮਿੰਟ ਤਾਂ ਅਫਸੋਸ ਹੀ ਆ ਕਰ ਲਾਂਗੇ। 12-12 ਸਾਲ ਲੰਘ ਜਾਂਦੇ ਸਕੂਲਾਂ 'ਚ।
ਆਪਣੇ ਪੈਰਾਂ ਤੇ ਖੜੀ ਹੋ ਜਾਏਂਗੀ।
ਲੈ, ਖੜੀ ਹੋ ਗਈ ਆ। ਅਫਸੋਸ ਕਰ ਲੂੰਗੀ ਮੈਂ, ਖਲੋ ਕੇ ਵੀ ਕਰ ਲੂੰਗੀ ਅਫਸੋਸ, ਮੈਂ ਲਮਕ ਕੇ ਵੀ ਕਰ ਲੂੰਗੀ। ਮੈਂ ਨਹੀਂ ਪੜ੍ਹਨਾ, ਮੈਂ ਨਹੀਂ ਪੜ੍ਹਨਾ। ਅਫਸੋਸ ਕਰਨਾ 2 ਦਿਨ ਕਰ ਲੂੰਗੀ, 2 ਮਹੀਨੇ ਕਰ ਲੂੰਗੀ।
ਸਾਰੀ ਜ਼ਿੰਦਗੀ ਦਾ ਹੁੰਦਾ ਏ।
ਤੇ ਕੋਈ ਨਹੀਂ, ਥੋੜਾ ਥੋੜਾ ਕਰਕੇ ਕਰ ਲੂੰਗੀ, ਲਗਾਤਾਰ ਤਾਂ ਨਹੀਂ ਨਾ ਕਰਨਾ ਪੈਣਾ, 365 ਦਿਨ ਤਾਂ ਨਹੀਂ ਨਾ ਕਰਨਾ ਪੈਣਾ 12 ਵਾਰੀ।
ਇਦਾਂ ਨੂੰ ਤੇ ਉਦੋਂ ਜ਼ਮਾਨੇ ਹੋਰ ਸੀ, ਹੁਣ ਹੋਰ ਆ। ਕੱਲ੍ਹ ਨੂੰ ਤੈਨੂੰ ਵਿਆਹੁਣਾ, ਤੇਰੇ ਸਹੁਰੇ ਨੇ ਕਹਿਣਾ ਕੀ ਕੀ ਪੜ੍ਹਾਇਆ ਇਹਨੂੰ।
ਮੈਂ ਕਹਿਣਾ ਮੇਰੀ ਮਾਂ ਨੇ ਮੈਨੂੰ ਪੜ੍ਹਾਇਆ ਵਾ ਕਿ ਸੱਸ ਦੀ ਮੰਨਣੀ ਨਹੀਂ ਆ, ਸਹੁਰੇ ਦਾ ਪੈਗ ਬਣਾ ਕੇ ਦੇਣਾ ਵਾ ਤੇ ਦਿਓਰ ਦੇ ਚਿਮਟੇ ਮਾਰਨੇ ਆ।
ਤੇ ਘਰ ਵਾਲੇ ਦੇ?
ਘਰ ਵਾਲੇ ਦੇ ਬੋਦੇ ਘੁਮਾ ਦੇਣੇ ਜੇ ਜ਼ਿਆਦਾ ਉਰੀ ਪੁਰੀ ਕਰੂ ਤੇ। ਮੈਂ ਕਹਿਣਾ ਆ ਮੈਨੂੰ ਪੜ੍ਹਾਇਆ ਵਾ।
ਮਤਲਬ ਵੀ ਸਾਡਾ ਨਾਂ ਏਦਾਂ ਤੂੰ ਰੋਸ਼ਨ ਕਰਨਾ ਏ।
ਰੋਸ਼ਨ ਕਰਨਾ, ਮੈਂ ਬਲਬ ਤੇ ਲਿਖ ਦਿੰਨੀ ਆ, ਕੁਲਵੰਤ ਕੌਰ ਸੁਖਵਿੰਦਰ ਸਿੰਘ, ਬਲਬ ਤੇ ਲਿਖ ਦਿੰਨੀ ਮੈਂ। ਜਦੋਂ ਬਲਬ ਜਗਾਓਗੇ ਉਦੋਂ ਹੀ ਰੋਸ਼ਨ, ਜੇ ਜਗਾਓਗੇ ਉਦੋਂ ਹੀ ਰੋਸ਼ਨ।
ਉਹਦੇ ਰੋਸ਼ਨ। ਤੇ ਉਦੋਂ ਜਦੋਂ ਏਦਾਂ ਦੀਆਂ ਕਰਤੂਤਾਂ ਜਾ ਕੇ ਕਰੇਂਗੀ, ਅਗਲਿਆਂ ਨੇ ਕਹਿਣਾ ਕੰਜਰਾਂ ਨੇ ਆਹ ਸਿੱਖ ਮੱਤ ਦਿੱਤੀ।
ਮੈਂ ਕਹਿਣਾ ਖਬਰਦਾਰ ਕੰਜਰ ਕਿਹਾ ਤੇ ਸ਼ਦਾਈ ਕਹਿ ਲੋ, ਗਾਲ ਨਹੀਂ ਕੱਢਣੀ ਪਰ। ਗਾਲ ਮੈਂ ਉਹਨੂੰ ਕਹਿ ਦੂੰਗੀ same to you, back to the cross, red cross. ਇੰਨਾ ਕੁ ਤਾਂ ਮੈਨੂੰ ਆਉਂਦਾ ਹੀ ਆ।
ਤੂੰ ਮੰਮੀ ਐਵੇਂ ਨਾ ਕਰਿਆ ਕਰ, ਟੈਨਸ਼ਨ ਲੈਣੀ ਐਵੇਂ।
ਤੇਰੇ ਨਾਲ ਮੱਥਾ ਮਾਰਨ ਤੋਂ ਤਾਂ ਬਿਹਤਰ ਹੈ ਬੰਦਾ ਕੰਧ 'ਚ ਮੱਥਾ ਮਾਰ ਲੇ।
ਤੇ ਇੰਨੇ ਚਿਰ ਦਾ ਫਿਰ ਮਾਰਿਆ ਕਿਉਂ ਨਹੀਂ ਹੈ? ਮੇਰੀ ਪੀੜ ਲਾਤੀ ਮੇਰੀ, ਲਾਗੇ ਕੰਧ ਆ।
ਤੇ ਤੇਰੇ 'ਚ ਮਾਰ ਲਿਆ ਤਾਂ ਸਮਝਾ ਕੰਧ 'ਚ ਮਾਰ ਲਿਆ, ਵੱਜ ਹੀ ਗਿਆ।
ਮਿਹਣਾ ਕਿਉਂ ਮਾਰਨੀ ਫਿਰ ਮੈਨੂੰ? ਮੈਂ ਨਹੀਂ ਸਕੂਲੇ ਜਾਣਾ, ਅਫਸੋਸ ਮੈਂ ਕਰ ਲੂੰਗੀ ਵੀ ਮੈਂ ਪੜ੍ਹੀ ਨਹੀਂ।
ਤੇਰਾ ਪਿਓ ਆਉਂਦਾ ਨਾ ਤੇ ਉਹਨੂੰ ਦੇ ਦੀ ਹੱਸਣਾ, ਮੇਰੇ ਨਾਲ ਨਾ ਮੱਥਾ ਮਾਰ।
ਪਿਓ ਨਾਲ ਮੈਂ ਵਾਰਤਾਲਾਪ ਬੰਦ ਕੀਤਾ ਹੋਇਆ ਆਪਣੇ 2-4 ਦਿਨ ਲਈ, ਅੱਜ ਤੋਂ, ਹੁਣ ਤੋਂ ਹੀ। ਤੇ ਪਿਓ ਨੂੰ ਸੁਣਾ ਦੇ ਦਿਓ ਆਪੇ। ਠੀਕ ਆ? ਪਿਓ ਨਾਲ ਮੈਂ ਵਾਰਤਾਲਾਪ ਬੰਦ ਕੀਤਾ ਹੈ, ਪਿਓ ਨੂੰ ਸੁਣਾ ਦੇ ਦਿਓ ਵੀ ਵੱਡੀ ਬੇਟੀ ਆਹ ਕਹਿੰਦੀ ਆ। ਤੇ ਬਾਕੀ ਜੋ ਵੀ ਉਹਨਾਂ ਦਾ ਸੁਨਾ ਹੋਊਗਾ ਮੇਰੇ ਤੱਕ ਨਾ ਲੈ ਕੇ ਆਇਓ। ਜੇ ਤੇ ਮੇਰੇ ਹੱਕ 'ਚ ਹੋਊਗਾ ਫਿਰ ਲੈ ਆਇਓ, ਜੇ ਨਾ ਹੋਊਗਾ ਫਿਰ ਨਾ ਲਿਆਇਓ, ਠੀਕ ਹੈ? ਔਰ ਨਾਸ਼ਤਾ ਬਣਾ ਲਓ, ਮੈਨੂੰ ਭੁੱਖ ਲੱਗੀ ਆ। ਮੈਂ ਨਹੀਂ ਜੇ ਪੜ੍ਹਨਾ, ਸੌ ਗੱਲ ਦੀ ਇੱਕ ਗੱਲ, ਮੈਂ ਨਹੀਂ ਪੜ੍ਹਨਾ। ਮੈਂ ਚੱਲੀ ਆਪਣੇ ਕਮਰੇ 'ਚ ਫੋਨ ਚਲਾਉਣ, ਤੇ ਮੇਰਾ ਨਾਸ਼ਤਾ ਬਣਾ ਕੇ ਤੇ ਲੈ ਆਇਓ।
ਅੱਗ ਤਾਂ ਫੋਨ ਦੀ ਲੱਗੀ ਆ ਵੀ ਫੋਨ ਚਲਾ ਲਾ, ਪੜ੍ਹਾਈ ਨਹੀਂ ਜ਼ਰੂਰੀ, ਫੋਨ ਜ਼ਰੂਰੀ ਆ। ਜਿੱਦਾਂ ਫੋਨ ਹੀ ਇਹਨਾਂ ਦੇ ਗਾਂਹ ਕੰਮ ਆਉਣਾ ਹੁੰਦਾ। ਇਹਨਾਂ ਨੂੰ ਪਤਾ ਵੀ ਪੜ੍ਹ ਲਿਖ ਜਾਵਾਂਗੇ ਤੇ ਕੁਝ ਬਣ ਜਾਂਗੇ ਤੇ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਤੇ ਜ਼ਿੰਦਗੀ ਸੌਰੀ ਜਾਓ। ਦਿਮਾਗ ਖਰਾਬ ਕੀਤਾ ਨਾਲੇ ਮੇਰਾ।